Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਸੂਹੀ ਬਾਣੀ ਸੇਖ ਫਰੀਦ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਵਿਚਾਰ, ਸਰਲ ਵਿਚਾਰ ਨੂੰ ਸੁਣ ਕਰਕੇ ਆਪ ਜੀ ਲਾਹੇ ਪ੍ਰਾਪਤ ਕਰ ਰਹੇ ਹੋ। ਰਾਗ ਸੂਹੀ ਬਾਣੀ ਸੇਖ ਫਰੀਦ ਜੀ ਕੀ ਆਰੰਭ ਹੋ ਰਹੀ ਹੈ। ਅਸੀਂ ਜਾਣਦੇ ਹਾਂ ਕਿ ਬਾਬਾ ਭਗਤ ਫਰੀਦ ਸਾਹਿਬ ਜੀ ਨੇ ਬਹੁਤ ਸਮਾਂ ਕਰੜੀ ਘਾਲਣਾ ਕਮਾਈ ਕੀਤੀ ਹੈ, ਤਪ ਕੀਤੇ ਹਨ, ਤਪੱਸਿਆ ਕੀਤੀ ਹੈ। ਇੱਕ ਸਮੇਂ ਦੀ ਗੱਲ ਹੈ, ਤਪ ਕਰਕੇ ਰਸਤੇ ਵਿੱਚ ਤੁਰੇ ਜਾ ਰਹੇ ਸਨ। ਉਸ ਵੇਲੇ ਚਿੜੀਆਂ ਬਹੁਤ ਸ਼ੋਰ ਕਰ ਰਹੀਆਂ ਸਨ। ਭਗਤ ਫਰੀਦ ਜੀ ਨੇ ਕਿਹਾ ਕਿ ਚਿੜੀਓ ਮਰ ਜਾਓ। ਉਹ ਸਭ ਉਸੇ ਵੇਲੇ ਹੀ ਸੁੰਨ ਹੋ ਗਈਆਂ। ਫਿਰ ਚਿੜੀਆਂ ਮਰੀਆਂ ਵੇਖ ਕੇ ਭਗਤ ਜੀ ਨੂੰ ਤਰਸ ਆਇਆ ਤਾਂ ਉਹਨਾਂ ਨੇ ਕਿਹਾ ਕਿ ਸਭ ਚਿੜੀਆਂ ਜਿਉਂਦੀਆਂ ਹੋ ਜਾਵੋ। ਉਹ ਸਭ ਉਸੇ ਵੇਲੇ ਜਿਉਂਦੀਆਂ ਹੋ ਗਈਆਂ। ਫਰੀਦ ਜੀ ਬਹੁਤ ਖੁਸ਼ ਹੋਏ ਅਤੇ ਮਨ ਵਿੱਚ ਸੂਖਮ ਜਿਹਾ ਹੰਕਾਰ ਫੁਰਿਆ ਕਿ ਤਪ ਕਰਕੇ ਬਹੁਤ ਸ਼ਕਤੀ ਆ ਗਈ ਹੈ। ਇਉਂ ਤੁਰਦੇ ਤੁਰਦੇ ਅੱਗੇ ਗਏ ਤਾਂ ਉੱਥੇ ਇੱਕ ਖੂਹ ਲੱਗਾ ਦੇਖਿਆ, ਜਿੱਥੇ ਇੱਕ ਬੀਬੀ ਪਾਣੀ ਦੇ ਘੜੇ ਭਰ ਕੇ ਡੋਲੀ ਜਾ ਰਹੀ ਸੀ। ਫਰੀਦ ਜੀ ਨੇ ਉਸ ਬੀਬੀ ਕੋਲੋਂ ਪੀਣ ਲਈ ਪਾਣੀ ਮੰਗਿਆ, ਪਰ ਉਹ ਬੀਬੀ ਉਵੇਂ ਪਾਣੀ ਡੋਲੀ ਗਈ। ਫਰੀਦ ਜੀ ਵੱਲ ਧਿਆਨ ਹੀ ਨਾ ਦਿੱਤਾ। ਫਰੀਦ ਜੀ ਨੇ ਉਸ ਨੂੰ ਗੁੱਸੇ ਵਿੱਚ ਕਿਹਾ ਕਿ ਅਸੀਂ ਤੈਨੂੰ ਸਰਾਪ ਦੇ ਦੇਵਾਂਗੇ। ਤਾਂ ਅੱਗੋਂ ਉਸ ਬੀਬੀ ਨੇ ਕਿਹਾ, ਭਗਤ ਜੀ, ਇੱਥੇ ਚਿੜੀਓ ਮਰ ਜਾਵੋ, ਚਿੜੀਓ ਜਿਉਂਦੀਓ ਹੋ ਜਾਵੋ ਵਾਲੀ ਗੱਲ ਨਹੀਂ ਚੱਲਣੀ। ਭਗਤ ਜੀ ਬਹੁਤ ਹੈਰਾਨ ਹੋਏ ਅਤੇ ਪੁੱਛਿਆ ਕਿ ਬੀਬੀ, ਤੇਰੇ ਵਿੱਚ ਇਤਨੀ ਸ਼ਕਤੀ ਕਿਵੇਂ ਆਈ ਹੈ? ਉਸ ਬੀਬੀ ਨੇ ਕਿਹਾ ਕਿ ਭਗਤ ਜੀ, ਮੈਂ ਆਪਣੇ ਪਤੀ ਬਰਤਾ ਧਰਮ ਵਿੱਚ ਪਰਪੱਕ ਹਾਂ, ਜਿਸ ਕਰਕੇ ਇੰਨੀ ਤਾਕਤ ਮੇਰੇ ਵਿੱਚ ਸਹਿਜੇ ਹੀ ਆ ਗਈ ਹੈ। ਫਿਰ ਫਰੀਦ ਜੀ ਨੇ ਪੁੱਛਿਆ ਕਿ ਤੂੰ ਪਾਣੀ ਦੇ ਘੜੇ ਭਰ ਕੇ ਡੋਲੀ ਕਿਉਂ ਜਾ ਰਹੀ? ਤਾਂ ਉਸਨੇ ਕਿਹਾ ਕਿ ਭਗਤ ਜੀ, ਇੱਥੇ 100 ਕੋਹ ਉੱਪਰ ਮੇਰੀ ਭੈਣ ਦੇ ਘਰ ਵਿੱਚ ਅੱਗ ਲੱਗੀ ਹੋਈ, ਮੈਂ ਉਹ ਅੱਗ ਬੁਝਾ ਰਹੀ ਹਾਂ। ਜਦੋਂ ਅੱਗ ਬੁਝ ਜਾਵੇਗੀ ਤਦੋਂ ਪਾਣੀ ਪਿਲਾਵਾਂਗੀ। ਭਗਤ ਜੀ ਨੇ ਕਿਹਾ ਕਿ ਤੂੰ ਮੈਨੂੰ ਉਪਦੇਸ਼ ਦੇਣਾ ਕਰ। ਉਸ ਬੀਬੀ ਨੇ ਕਿਹਾ ਕਿ ਭਗਤ ਜੀ, ਤੁਹਾਡੀ ਤਪੱਸਿਆ ਬਹੁਤ ਹੈ, ਮੈਂ ਤੁਹਾਨੂੰ ਉਪਦੇਸ਼ ਨਹੀਂ ਦੇ ਸਕਦੀ। ਇੱਥੋਂ ਅੱਗੇ ਇੱਕ ਰਾਜਾ ਜਾ ਰਿਹਾ ਹੈ, ਉਸ ਰਾਜੇ ਕੋਲੋਂ ਉਪਦੇਸ਼ ਲੈ ਲਵੋ। ਭਗਤ ਫਰੀਦ ਜੀ ਉਸ ਬੀਬੀ ਨੂੰ ਨਮਸਕਾਰ ਕਰਕੇ ਉਸ ਰਾਜੇ ਵੱਲ ਚੱਲ ਪਏ। ਅੱਗੇ ਰਾਜਾ ਦਰਿਆ ਤੋਂ ਪਾਰ ਸ਼ਿਕਾਰ ਖੇਡ ਰਿਹਾ ਸੀ। ਭਗਤ ਜੀ ਇੱਕ ਤੁਲੇ ਉੱਪਰ ਬੈਠ ਕੇ ਰਾਜੇ ਵੱਲ ਜਾ ਰਹੇ ਸਨ। ਉਧਰੋਂ ਰਾਜੇ ਨੇ ਸ਼ਕਤੀ ਨਾਲ ਫਰੀਦ ਜੀ ਦਾ ਤੁਲਾ ਦਰਿਆ ਦੇ ਵਿੱਚ ਹੀ ਰੋਕ ਦਿੱਤਾ।
ਭਗਤ ਜੀ ਨੇ ਕਿਹਾ ਕਿ ਜਿਸ ਨੇ ਮੇਰਾ ਤੁਲਾ ਰੋਕਿਆ ਹੈ ਉਸ ਦੇ ਸਿਰ ਉੱਪਰ ਸਿੰਗ ਹੋ ਜਾਣ। ਤਦੋਂ ਰਾਜੇ ਦੇ ਸਿਰ ਉੱਪਰ ਸਿੰਗ ਉੱਗ ਪਏ। ਰਾਜੇ ਨੇ ਹੈਰਾਨ ਹੋ ਕੇ ਸੋਚਿਆ ਕਿ ਲੱਗਦਾ ਇਹ ਬਹੁਤ ਤਪਸਵੀ ਮਹਾਤਮਾ ਹੈ। ਉਸਨੇ ਸ਼ਕਤੀ ਨਾਲ ਤੁਲਾ ਤੋੜ ਦਿੱਤਾ। ਤਦੋਂ ਫਰੀਦ ਜੀ ਨੇ ਕਿਹਾ ਕਿ ਜਿਸ ਦੇ ਉੱਪਰ ਸਿੰਗ ਉੱਗੇ ਸਨ ਉਹ ਹਟ ਜਾਣ। ਉਸ ਵੇਲੇ ਰਾਜੇ ਦੇ ਸਿਰ ਉੱਪਰੋਂ ਸਿੰਗ ਹਟ ਗਏ। ਤਦੋਂ ਫਰੀਦ ਜੀ ਰਾਜੇ ਨੂੰ ਜਾ ਕੇ ਮਿਲੇ ਅਤੇ ਉਪਦੇਸ਼ ਲਈ ਜਾਚਨਾ ਕੀਤੀ। ਤਾਂ ਉਸ ਰਾਜੇ ਨੇ ਕਿਹਾ ਕਿ ਭਗਤ ਜੀ, ਤੁਹਾਡੀ ਤਪੱਸਿਆ ਬਹੁਤ ਹੈ, ਮੈਂ ਤੁਹਾਨੂੰ ਉਪਦੇਸ਼ ਨਹੀਂ ਦੇ ਸਕਦਾ। ਇੱਥੋਂ ਅੱਗੇ ਪਾਕ ਪਟਨ ਵਿੱਚ ਇੱਕ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਨਾਮੇ ਫਕੀਰ ਰਹਿੰਦਾ, ਤੂੰ ਉਸ ਕੋਲੋਂ ਜਾ ਕੇ ਉਪਦੇਸ਼ ਲੈਣਾ ਕਰ। ਜਦੋਂ ਭਗਤ ਜੀ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਜੀ ਕੋਲ ਜਾਣ ਲੱਗੇ, ਤਦੋਂ ਵਿਰਾਗ ਦੇ ਵਿੱਚ ਇਹ ਪਾਵਨ ਸ਼ਬਦ ਉਚਾਰਨ ਕੀਤਾ। ਭਗਤ ਜੀ ਮੰਗਲ ਕਰਦੇ ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਸੋ ਇੱਥੇ ਨੋਟ ਕਰਨ ਵਾਲੀ ਗੱਲ ਹੈ ਕਿ ਸ਼ਬਦ ਦਾ ਕੁਝ ਹਿੱਸਾ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਜੀ ਦੇ ਨਾਲ ਸੰਵਾਦ ਦਾ ਹੈ। ਤਪ ਤਪ ਲੋਹੇ ਲੋਹੇ ਹਾਥ ਮਰੋਰੋ। ਤਪ ਤਪ ਭਾਵ ਤਪੱਸਿਆ ਕਰ ਕਰਕੇ ਵਾ ਤਪ ਤਪੱਸਿਆ ਦੁਆਰਾ ਸਰੀਰ ਨੂੰ ਤਪਾ ਤਪਾ ਕੇ, ਲੋਹੇ ਲੋਹੇ ਲੁਸ਼ ਲੁਸ਼ ਤੜਫ ਤੜਫ ਕੇ ਵਾ ਸਰੀਰ ਨੂੰ ਭੁੱਖ ਪਿਆਸ ਆਦਿ ਰੋਜੇ ਰੱਖਣ ਨਾਲ ਸਾੜ ਸਾੜ ਕੇ ਭਾਵ ਚੰਤੁਸ਼ਟੇ ਅੰਤঃਕਰਨ ਦੁਆਰਾ ਅਤਿਅੰਤ ਵਿਆਕੁਲ ਹੋ ਕੇ ਹੱਥ ਮਰੋੜਦੀ ਮਲਦੀ ਅਰਥਾਤ ਪਛਤਾਵਾ ਕਰਦੀ ਹਾਂ ਵਾ ਮੇਰੇ ਮਨ ਬੁੱਧ ਰੂਪੀ ਹੱਥ ਮੁਰਝਾ ਰਹੇ। ਬਾਵਲ ਹੋਈ ਸੋ ਸਹੁ ਲੋਰੋ। ਮੈਂ ਸੰਸਾਰ ਵੱਲੋਂ ਬਾਵਲ ਕਮਲੀ ਹੋਈ ਵਾ ਮੇਰੀ ਬਿਰਤੀ ਝੱਲੀ ਹੋਈ, ਸੋ ਕਹੀਏ ਉਸ ਸਹੁ ਪਤੀ ਪਰਮੇਸ਼ਰ ਨੂੰ ਲੋਰੋ ਚਾਹੁੰਦੀ ਹੈ। ਇੱਕ ਵਾਰ ਭਗਤ ਫਰੀਦ ਜੀ ਕਿਸੇ ਦਰਿਆ ਦੇ ਕਿਨਾਰੇ ਬੈਠੇ ਹੋਏ ਤਪੱਸਿਆ ਕਰ ਰਹੇ। ਉਸ ਸਮੇਂ ਦਰਿਆ ਵਿੱਚ ਕੁਝ ਆਦਮੀਆਂ ਦੀ ਭਰੀ ਹੋਈ ਬੇੜੀ ਜਾ ਰਹੀ ਸੀ। ਉਹ ਅਚਾਨਕ ਡੁੱਬ ਗਈ, ਜਿਸ ਵਿੱਚੋਂ ਕੁਝ ਆਦਮੀ ਮਰ ਗਏ। ਇੱਕ ਮਾਈ ਦਾ ਬੱਚਾ ਮਰਿਆ ਹੋਇਆ ਦਰਿਆ ਦੇ ਕਿਨਾਰੇ ਜਾ ਲੱਗਾ। ਉਹ ਮਾਈ ਆਪ ਬਚ ਗਈ। ਉਸਨੇ ਭਗਤ ਜੀ ਨੂੰ ਤਪੱਸਿਆ ਕਰਦੇ ਵੇਖਿਆ। ਉਹ ਆਪਣਾ ਬੱਚਾ ਚੁੱਕ ਕੇ ਭਗਤ ਜੀ ਦੇ ਪਾਸ ਗਈ। ਉਸਨੇ ਰੋ ਰੋ ਕੇ ਬੇਨਤੀ ਕੀਤੀ, ਭਗਤ ਜੀ, ਮੇਰਾ ਇਕੱਲਾ ਇਕੱਲਾ ਪੁੱਤਰ ਮਰ ਗਿਆ, ਤੁਸੀਂ ਰੱਬ ਦੀ ਬੰਦਗੀ ਕਰਨ ਵਾਲੇ ਹੋ, ਕਿਰਪਾ ਕਰਕੇ ਮੇਰਾ ਪੁੱਤਰ ਜਿਉਂਦਾ ਕਰ ਦਿਓ।
ਬਾਬਾ ਫਰੀਦ ਜੀ ਤਰਸ ਕਰਕੇ ਪਰਮੇਸ਼ਰ ਅੱਗੇ ਦੁਆ ਕੀਤੀ ਤਾਂ ਆਕਾਸ਼ ਬਾਣੀ ਹੋਈ ਕਿ ਭਗਤ ਜੀ, ਤੁਹਾਡੀ ਤਪੱਸਿਆ ਦੇ ਪ੍ਰਤਾਪ ਕਰਕੇ ਇਹ ਬੱਚਾ ਤਾਂ ਜਿਉਂਦਾ ਹੋ ਜਾਵੇਗਾ, ਪਰ ਜਿਸ ਵਾਸਤੇ ਤੁਸੀਂ ਤਪੱਸਿਆ ਕਰ ਰਹੇ ਹੋ ਉਸ ਵਿੱਚ ਵਿਘਨ ਪੈ ਜਾਵੇਗਾ, ਭਾਵ ਮੇਰੇ ਦਰਸ਼ਨਾਂ ਵਿੱਚ ਦੇਰ ਲੱਗ ਜੇਗੀ। ਭਗਤ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇਹ ਬੱਚਾ ਜਿਉਂਦਾ ਕਰੋ, ਹੋਰ ਜਿਤਨੀ ਤਪੱਸਿਆ ਤੁਸੀਂ ਕਰਵਾਵੋਗੇ ਮੈਂ ਕਰੀ ਜਾਵਾਂਗਾ। ਉਸ ਵੇਲੇ ਉਹ ਬੱਚਾ ਜਿਉਂਦਾ ਹੋ ਗਿਆ। ਉਸ ਮਾਈ ਨੇ ਆਪਣਾ ਬੱਚਾ ਚੁੱਕਿਆ ਤੇ ਭਗਤ ਜੀ ਦਾ ਬਹੁਤ ਧੰਨਵਾਦ ਕੀਤਾ, ਭਾਵ ਬਹੁਤ ਮਿਹਰਬਾਨੀ, ਸ਼ੁਕਰੀਆ ਆਖਿਆ। ਫਿਰ ਜਿਨ੍ਹਾਂ ਦੇ ਪਰਿਵਾਰ ਵਾਲੇ ਦਰਿਆ ਵਿੱਚ ਰੁੜ ਗਏ ਸਨ, ਉਹਨਾਂ ਕੋਲ ਜਾ ਕੇ ਉਹ ਮਾਤਾ ਕਹਿਣ ਲੱਗੀ, ਮੇਰਾ ਬੱਚਾ ਭਗਤ ਫਰੀਦ ਜੀ ਨੇ ਜਿਉਂਦਾ ਕਰ ਦਿੱਤਾ ਹੈ। ਇਹ ਸੁਣ ਕੇ ਉਹ ਬਾਕੀ ਲੋਕ ਵੀ ਆਪਣੇ ਡੁੱਬੇ ਹੋਏ ਸੰਬੰਧੀ ਜਿਹੜੇ ਕਿਨਾਰੇ ਜਾ ਲੱਗੇ ਸਨ, ਉਹਨਾਂ ਨੂੰ ਲੱਭ ਕੇ ਭਗਤ ਜੀ ਪਾਸ ਲਿਆਏ ਤਾਂ ਭਗਤ ਜੀ ਨੇ ਉਹ ਵੀ ਸਾਰੇ ਜਿਉਂਦੇ ਕਰ ਦਿੱਤੇ। ਇਸ ਕਰਾਮਾਤ ਦਿਖਾਉਣ ਕਰਕੇ ਭਗਤ ਜੀ ਨੂੰ ਅੱਲਾ ਦੇ ਦਰਸ਼ਨ ਲਈ ਬਹੁਤ ਘਾਲਣਾ ਕਰਨੀ ਪੈ ਰਹੀ ਸੀ। ਉਸੇ ਭਾਵ ਨੂੰ ਲੈ ਕੇ ਭਗਤ ਜੀ ਅੱਗੇ ਕਥਨ ਕਰ ਰਹੇ ਹਨ। ਤੈ ਸਹਿ ਮਨ ਮਹਿ ਕੀਆ ਰੋਸ। ਹੇ ਸਹਿ ਖਸਮ ਮਾਲਕਾ ਵਾਹਿਗੁਰੂ, ਤੇਰਾ ਭਾਣਾ ਨਾ ਮੰਨਣ ਕਰਕੇ ਤੈ ਕਹੀਏ ਤੂੰ ਆਪਣੇ ਮਨ ਹਿਰਦੇ ਵਿੱਚ ਰੋਸ ਗੁੱਸਾ ਕੀਤਾ ਹੋਇਆ, ਤਾਹੀਓਂ ਹੀ ਤੂੰ ਅਜੇ ਤੱਕ ਦਰਸ਼ਨ ਨਹੀਂ ਦੇ ਰਿਹਾ। ਫਿਰ ਨਿਮਰਤਾ ਵਿੱਚ ਕਥਨ ਕਰਦੇ ਹਨ, ਮੁਝ ਅਵਗਨ ਸਹਿ ਨਾਹੀ ਦੋਸ। ਹੇ ਸਹਿਪਤੀ, ਪਤੀ ਪਰਮੇਸ਼ਰ, ਹੇ ਮਾਲਕ, ਮੁਝ ਅਵਗਨ, ਮੁਝ ਮੇਰੇ ਵਿੱਚ ਔਗਣ ਗੁਨਾਹ ਹਨ, ਤੇਰੇ ਵਿੱਚ ਕੋਈ ਦੋਸ਼ ਕਸੂਰ ਨਹੀਂ ਹੈ। ਤੈ ਸਾਹਿਬ ਕੀ ਮੈਂ ਸਾਰ ਨ ਜਾਣੀ। ਹੇ ਸਾਹਿਬ ਮਾਲਕ ਪਰਮੇਸ਼ਰ, ਮੈਂ ਤੈ ਕਹੀਏ ਤੇਰੀ ਪ੍ਰਾਪਤੀ ਦੀ ਸਾਰ ਖਬਰ ਹੀ ਨਹੀਂ ਜਾਣਨਾ ਕੀਤੀ। ਜੋਬਨ ਖੋਇ ਪਾਛੈ ਪਛਤਾਨੀ ਰਹਾਉ। ਮੈਂ ਆਪਣੀ ਜੋਬਨ ਜਵਾਨੀ ਦੀ ਅਵਸਥਾ ਪੱਤੇ ਆਦਿ ਖਾ ਕੇ ਵਿਅਰਥ ਗੁਆ ਲਈ, ਵਾ ਮੈਂ ਆਪਣੀ ਸ਼ੌਂਕ ਅਵਸਥਾ ਰੂਪੀ ਜਵਾਨੀ ਆਸਰੀ ਸੰਪਦਾ ਵਿੱਚ ਬੇਅਰਥ ਹੀ ਗੁਆ ਲਈ ਹੈ। ਹੁਣ ਪਾਛੈ ਪਿੱਛੋਂ ਪਸ਼ਚਾਤਾਪ ਕਰ ਰਹੀ ਹਾਂ ਰਹਾਉ। ਇਸ ਪ੍ਰਕਾਰ ਭਗਤ ਜੀ ਬੈਰਾਗ ਦੇ ਬਚਨ ਕਰਦੇ ਹੋਏ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਜੀ ਦੇ ਕੋਲ ਪਹੁੰਚ ਗਏ। ਭਗਤ ਫਰੀਦ ਜੀ ਦਾ ਭੁੱਖੇ ਰਹਿਣ ਤੇ ਕਰੜੀ ਤਪੱਸਿਆ ਕਰਕੇ ਰੰਗ ਵੀ ਕਾਲਾ ਜਿਹਾ ਹੋ ਗਿਆ ਸੀ। ਖਵਾਜਾ ਕੁਤਬਦੀਨ ਬਖਤਿਆਰ ਕਾਕੀ ਜੀ ਨੇ ਭਗਤ ਜੀ ਵੱਲ ਦੇਖ ਕੇ ਸੋਚਿਆ ਕਿ ਇਹ ਅੱਲਾ ਦੀ ਪ੍ਰਾਪਤੀ ਲਈ ਬਹੁਤੀ ਤਪੱਸਿਆ ਵਾਲਾ ਅਧਿਕਾਰੀ ਪੁਰਸ਼ ਹੈ, ਪਰ ਅਜੇ ਇਸ ਨੂੰ ਅੱਲਾ ਦੀ ਪ੍ਰਾਪਤੀ ਨਹੀਂ ਹੋਈ। ਤਦੋਂ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਜੀ ਨੇ ਅਨੁਕਤੀ ਅਲੰਕਾਰ ਦੁਆਰਾ ਕੋਇਲ ਨੂੰ ਸੰਬੋਧਨ ਕਰਦਿਆਂ ਜੋ ਸੇਖ ਫਰੀਦ ਜੀ ਨੂੰ ਕਿਹਾ, ਉਸ ਨੂੰ ਭਗਤ ਜੀ ਆਪਣੀ ਬਾਣੀ ਦੁਆਰਾ ਅੱਗੇ ਕਥਨ ਕਰਦੇ ਆ।
ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਹੇ ਕਾਲੀ, ਕਾਲੇ ਰੰਗ ਦੀ ਕੋਇਲ, ਤੂੰ ਕਿਤ ਕਿਹੜੇ ਗੁਣਾਂ ਕਰਕੇ ਕਾਲੇ ਰੰਗ ਦੀ ਹੋ ਗਈ? ਭਾਵ ਹੇ ਕਾਲੇ ਰੰਗ ਦੇ ਪੁਰਸ਼ਾ, ਤੂੰ ਕਿਹੜੇ ਗੁਣਾਂ ਕਰਕੇ ਕਾਲਾ ਹੋ ਗਿਆ ਹੈ? ਤਦੋਂ ਫਰੀਦ ਜੀ ਨੇ ਸੋਚਿਆ ਕਿ ਕੋਇਲ ਨੂੰ ਤਾਂ ਇਸ ਫਕੀਰ ਨੇ ਕੀ ਕਹਿਣਾ ਸੀ, ਕਿਉਂਕਿ ਕੋਇਲ ਤਾਂ ਜੰਮਦੀ ਹੀ ਕਾਲੀ ਹੁੰਦੀ, ਇਹ ਤਾਂ ਮੈਨੂੰ ਕਹਿ ਰਿਹਾ। ਫਿਰ ਫਰੀਦ ਜੀ ਅੱਗੋਂ ਉੱਤਰ ਦਿੱਤਾ, ਆਪਣੇ ਪ੍ਰੀਤਮ ਕੇ ਹਉ ਬਿਰਹੈ ਜਾਲੀ। ਹੇ ਸਖੀ, ਆਪਣੇ ਆਪ ਦੇ ਪ੍ਰੀਤਮ ਪਿਆਰੇ ਅੱਲਾ ਦੇ ਬਿਰਹ ਵਿਛੋੜੇ ਕਰਕੇ ਪ੍ਰੇਮ ਵਿੱਚ ਹਉ ਮੈਂ ਜਾਲੀ ਭਾਵ ਸੜੀ ਹੋਈ ਹਾਂ, ਭਾਵ ਦਰਸ਼ਨਾਂ ਦੀ ਇੱਛਾ ਵਿੱਚ ਵਿਛੋੜੇ ਕਾਰਨ ਮੇਰਾ ਰੰਗ ਕਾਲਾ ਹੋ ਗਿਆ। ਪਿਰਹਿ ਬਿਹੂਨ ਕਤਹਿ ਸੁਖ ਪਾਏ। ਪਿਰਹਿ ਪਤੀ ਪਰਮੇਸ਼ਰ ਦੇ ਬਿਹੂਨ ਬਿਨਾਂ ਕੋਈ ਜੀਵ ਰੂਪੀ ਇਸਤਰੀ ਕਤੈ ਕਿੱਥੇ ਕਿਸ ਤਰ੍ਹਾਂ ਸੁਖ ਆਨੰਦ ਨੂੰ ਪਾ ਸਕਦੀ, ਭਾਵ ਨਹੀਂ ਪਾ ਸਕਦੀ। ਜਾਂ ਹੋਇ ਕਿਰਪਾਲ ਤਾਂ ਪ੍ਰਭੂ ਮਿਲਾਏ। ਜੇਕਰ ਕੋਈ ਮੁਰਸ਼ਿਦ ਮੇਰੇ ਉੱਪਰ ਕਿਰਪਾਲੂ ਦਿਆਲੂ ਹੋਵੇ ਤਦੋਂ ਉਹ ਪ੍ਰਭੂ ਪਰਮੇਸ਼ਰ ਨਾਲ ਮਿਲਾ ਸਕਦਾ ਹੈ। ਵਿਦਣ ਖੂਹੀ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਇਸ ਸੰਸਾਰ ਰੂਪੀ ਵਿਦਣ ਦੁਖਦਾਇਕ ਖੂਹੀ ਹੈ, ਜਿੱਥੇ ਮੈਂ ਅਗਿਆਤ ਜੋਬਨ ਵਾਲੀ ਮੁੰਦ ਇਸਤਰੀ ਇਕੱਲੀ ਹਾਂ। ਇੱਥੇ ਨਾ ਕੋਈ ਮੇਰਾ ਸਾਥੀ ਮਿੱਤਰ ਹੈ, ਨਾ ਹੀ ਪਰਲੋਕ ਵਿੱਚ ਕੋਈ ਬੇਲੀ ਸੱਜਣ ਹੈ। ਅੱਗੋਂ ਉੱਤਰ ਵਿੱਚ ਜੋ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਜੀ ਨੇ ਕਿਹਾ, ਉਸ ਨੂੰ ਫਰੀਦ ਜੀ ਆਪਣੀ ਬਾਣੀ ਦੁਆਰਾ ਕਥਨ ਕਰ ਰਹੇ ਆ। ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ। ਹੇ ਸ਼ੇਖ ਫਰੀਦ, ਜਦੋਂ ਪ੍ਰਭ ਪਰਮੇਸ਼ਰ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੇਰੀ ਬਿਰਤੀ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮੇਲਣਾ ਕੀਤੀ, ਜਾਂ ਫਿਰ ਦੇਖਾ ਤਾਂ ਮੇਰਾ ਅੱਲਾਹ ਬੇਲੀ। ਫਿਰ ਜਦੋਂ ਸੰਸਾਰ ਵੱਲੋਂ ਉਲਟ ਕੇ ਦੇਖਿਆ ਤਾਂ ਮੈਨੂੰ ਮੇਰਾ ਅੱਲਾਹ ਅੱਲਾ ਪਵਿੱਤਰ ਰੂਪ ਪ੍ਰਭੂ ਹੀ ਲੋਕ ਪਰਲੋਕ ਵਿੱਚ ਬੇਲੀ ਮਿੱਤਰ ਸਹਾਇਕ ਦਿਸਿਆ। ਵਾਟ ਹਮਾਰੀ ਖਰੀ ਉਡੀਣੀ। ਹਮਾਰੀ ਸਾਡੀ ਫਕੀਰਾਂ ਦੀ ਘਾਲਣਾ ਜੋਦੜੀਆਂ ਵਾਲੀ ਵਾਟ ਪਗਡੰਡੀ ਬਹੁਤ ਹੀ ਉਡੀਣੀ ਉਦਾਸੀਨਤਾ ਵਾਲੀ ਭਾਵ ਦੁਖਦਾਇਕ ਹੈ। ਖੰਨਿਓ ਤਿੱਖੀ ਬਹੁਤ ਪਈਣੀ। ਜੋ ਖੰਨਿਓ ਖੰਡੇ ਨਾਲੋਂ ਤਿੱਖੀ ਅਤੇ ਬਹੁਤ ਪਈਣੀ ਬਰੀਕ ਹੈ। ਉਸ ਉੱਪਰ ਹੈ ਮਾਰਗ ਮੇਰਾ। ਉਸ ਉੱਤੇ ਮੇਰਾ ਭਾਵ ਸਾਡਾ ਮਾਰਗ ਰਸਤਾ ਹੈ, ਭਾਵ ਐਸੇ ਰਸਤੇ ਉੱਪਰੋਂ ਅਸਾਂ ਨੇ ਲੰਘਣਾ ਕੀਤਾ ਹੈ। ਸੇਖ ਫਰੀਦਾ ਪੰਥ ਸਮਾਰ ਸਵੇਰਾ।
ਹੇ ਸ਼ੇਖ ਫਰੀਦ ਜੀ, ਤੈਨੂੰ ਵੀ ਮਨੁੱਖਾ ਜਨਮ ਦਾ ਸਵੇਰਾ ਚੰਗਾ ਸਮਾਂ ਪ੍ਰਾਪਤ ਹੋਇਆ ਹੈ, ਇਸ ਲਈ ਐਸੇ ਪੰਥ ਰਸਤੇ ਨੂੰ ਸੰਭਾਰ ਸੰਭਾਲਣਾ ਕਰ ਵਾ ਪਰਮੇਸ਼ਰ ਦੀ ਭਗਤੀ ਸਹਿਤ ਗਿਆਨ ਦਾ ਮਾਰਗ ਸੰਭਾਲਣਾ ਕਰ ਵਾ ਸਵੇਰਾ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਮੁਕਤੀ ਦੇ ਰਸਤੇ ਪਰਮੇਸ਼ਰ ਦੇ ਸਿਮਰਨ ਭਜਨ ਨੂੰ ਸੰਭਾਲਣਾ ਕਰ। ਸੋ ਉੱਪਰਲੀਆਂ ਚਾਰ ਪੰਕਤੀਆਂ ਦਾ ਇਹ ਦੂਸਰਾ ਅਰਥ ਵੀ ਮਹਾਂਪੁਰਖ ਕਰਿਆ ਕਰਦੇ ਸਨ ਕਿ ਪ੍ਰਸ਼ਨ ਸੀ ਕਿ ਹੇ ਮਹਾਰਾਜ, ਮੈਂ ਕਿਸ ਪ੍ਰਕਾਰ ਸੰਭਾਲਣਾ ਕਰਾਂ? ਉੱਤਰ ਸੀ, ਵਾਟ ਹਮਾਰੀ ਖਰੀ ਉਡੀਣੀ, ਖੰਨਿਓ ਤਿੱਖੀ ਬਹੁਤ ਬਈਣੀ। ਸਾਡੀ ਭਾਉ ਭਗਤੀ ਵਾਲੀ ਵਾਟ ਦੁਨੀਆ ਤੋਂ ਅਤਿਅੰਤ ਹੀ ਉਦਾਸੀਨ ਰੱਖਣ ਵਾਲੀ ਹੈ ਤੇ ਪਰਮੇਸ਼ਰ ਦੀ ਉਡੀਣੀ ਉਡੀਕ ਲਾਉਣ ਵਾਲੀ ਹੈ। ਇਹ ਭਾਉ ਭਗਤੀ ਦੀ ਵਾਟ ਖੰਡੇ ਨਾਲੋਂ ਵੀ ਤਿੱਖੀ, ਭਾਵ ਮਾਣ ਮੋਹ ਮੇਰ ਤੇਰ ਆਦਿ ਤਿਆਗਣੀ ਪੈਂਦੀ ਹੈ। ਬਹੁਤ ਬਰੀਕ ਹੈ, ਭਾਵ ਦੇਹ ਅਭਿਮਾਨ ਵੱਲੋਂ ਰਹਿਤ ਹੋ ਕੇ ਸੂਖਮ ਬਿਰਤੀ ਬ੍ਰਹਮਾਕਾਰ ਕਰਨੀ ਪੈਂਦੀ ਹੈ। ਦੱਸਦੇ ਉਸ ਊਪਰ ਹੈ ਮਾਰਗ ਮੇਰਾ, ਸੇਖ ਫਰੀਦਾ ਪੰਥ ਸੰਭਾਰ ਸਵੇਰਾ। ਉਸ ਸੰਸਾਰ ਤੋਂ ਉੱਪਰ ਹੋ ਕੇ ਸਾਡਾ ਭਗਤੀ ਦੇ ਸਹਿਤ ਗਿਆਨ ਦਾ ਰਸਤਾ ਹੈ। ਹੇ ਸ਼ੇਖ ਫਰੀਦ ਜੀ, ਤੂੰ ਵੀ ਇਹ ਭਗਤੀ ਸਹਿਤ ਗਿਆਨ ਦੇ ਪੰਥ ਰਸਤੇ ਨੂੰ ਸਵੇਰਾ ਸ਼ੀਘਰ ਹੀ ਸੰਭਾਲਣਾ ਕਰ ਵਾ ਇਸ ਰਸਤੇ ਨੂੰ ਸੰਭਾਲ ਕੇ ਚੱਲ ਅਤੇ ਆਪਣੇ ਜੀਵਨ ਨੂੰ ਸੰਵਾਰ ਲੈਣਾ ਕਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।